ਹੁਸ਼ਿਆਰਪੁਰ ਸ਼ਹਿਰ 'ਚ ਚੋਰਾਂ ਦਾ ਇੰਨਾ ਕੁ ਜ਼ਿਆਦਾ ਮਾੜਾ ਹਾਲ ਹੋ ਚੁੱਕਿਆ ਕਿ ਉਹ ਹੁਣ ਦੁਕਾਨਾਂ ਬਾਹਰ ਪਏ ਗੀਜ਼ਰ ਵੀ ਨਹੀਂ ਛੱਡ ਰਹੇ। ਤਾਜ਼ਾ ਮਾਮਲਾ ਹੁਸ਼ਿਆਰਪੁਰ ਦੇ ਮਹਾਰਾਣਾ ਪ੍ਰਤਾਪ ਚੌਂਕ, ਜਿਸ ਨੂੰ ਕਿ ਪ੍ਰਭਾਤ ਚੌਂਕ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਚੌਂਕ ਨਜ਼ਦੀਕ ਸਥਿਤ ਇੱਕ ਗੁਰੂ ਅਰਜਨ ਦੇਵ ਜੀ ਇਲੈਕਟ੍ਰੋਨਿਕ ਨਾਮ ਦੀ ਦੁਕਾਨ ਬਾਹਰੋਂ ਚੋਰ ਗੀਜ਼ਰ ਚੁੱਕ ਕੇ ਫਰਾਰ ਹੋ ਗਏ, ਜਿਸ ਦੀ ਕਿ ਇੱਕ CCTV video ਵੀ ਸਾਹਮਣੇ ਆਈ ਹੈ। ਵੀਡੀਓ 'ਚ ਵੇਖਿਆ ਜਾ ਸਕਦਾ ਹੈ ਕਿ ਇੱਕ ਸਪਲੈਂਡਰ ਮੋਟਰਸਾਈਕਲ ਤੇ ਤਿੰਨ ਚੋਰ ਆਉਂਦੇ ਨੇ ਤੇ ਆਉਂਦੇ ਸਾਰ ਹੀ ਉਹਨਾਂ ਵੱਲੋਂ ਬੜੀ ਚਲਾਕੀ ਦੇ ਨਾਲ ਦੁਕਾਨ ਬਾਹਰੋਂ ਗੀਜ਼ਰ ਚੁੱਕ ਲਿਆ ਜਾਂਦਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਚੋਰ ਦੁਕਾਨ ਦੀ ਰੈਕੀ ਕਰਦੇ ਨਜ਼ਰ ਵੀ ਆ ਰਹੇ ਨੇ ਤੇ ਜਿਵੇਂ ਉਹਨਾਂ ਨੂੰ ਮੌਕਾ ਮਿਲਦਾ ਹੈ ਤਾਂ ਇੱਕ ਚੋਰ ਮੋਟਰਸਾਈਕਲ ਤੋਂ ਉਤਰ ਕੇ ਹੇਠਾਂ ਆਉਂਦਾ ਹੈ ਤੇ ਬਿਨਾਂ ਕਿਸੇ ਡਰ ਭੈ ਤੋਂ ਸ਼ਰੇਆਮ ਚਿੱਟੇ ਦਿਨ ਹੀ ਗੀਜ਼ਰ ਚੁੱਕ ਕੇ ਫਰਾਰ ਹੋ ਜਾਂਦੇ ਨੇ ਤੇ ਸਪਲੈਂਡਰ ਮੋਟਰਸਾਈਕਲ ਤੇ ਕੋਈ ਨੰਬਰ ਪਲੇਟ ਵੀ ਨਜ਼ਰ ਨਹੀਂ ਆ ਰਹੀ ਹੈ। ਇਸ ਘਟਨਾ ਤੋਂ ਬਾਅਦ ਦੁਕਾਨ ਮਾਲਕ ਵੱਲੋਂ ਥਾਣਾ ਮਾਡਲ ਟਾਊਨ ਦੀ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ, ਜਿਨ੍ਹਾਂ ਵੱਲੋਂ ਚੋਰਾਂ ਨੂੰ ਜਲਦ ਕਾਬੂ ਕਰਨ ਦਾ ਭਰੋਸਾ ਦਿੱਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਸੁਨੀਲ ਕੁਮਾਰ ਪੁੱਤਰ ਤਰਸੇਮ ਲਾਲ ਵਾਸੀ ਰੂਪਨਗਰ ਨੇ ਦੱਸਿਆ ਕਿ 21 ਦਸੰਬਰ ਨੂੰ ਉਹ ਦੁਕਾਨ ਤੇ ਮੌਜੂਦ ਨਹੀਂ ਸੀ ਤੇ ਕਿਧਰੇ ਬਾਹਰ ਗਿਆ ਹੋਇਆ ਸੀ। ਉਸਨੇ ਦੱਸਿਆ ਕਿ ਨਾਲ ਦੀ ਦੁਕਾਨ ਤੇ ਉਸਦੀ ਪਤਨੀ ਟਿਊਸ਼ਨ ਸੈਂਟਰ ਚਲਾਉਂਦੀ ਹੈ ਤੇ ਉਸੇ ਦੁਕਾਨ ਬਾਹਰ ਇੱਕ ਟੇਬਲ ਤੇ ਗੀਜ਼ਰ ਅਤੇ ਕੁਝ ਹੋਰ ਸਮਾਨ ਰੱਖਿਆ ਹੋਇਆ ਸੀ ਤੇ ਇਸ ਦੌਰਾਨ ਸਪਲੈਂਡਰ ਤੇ ਆਏ ਤਿੰਨ ਚੋਰ ਸਕਿੰਟਾਂ 'ਚ ਹੀ ਕੰਪਨੀ ਦਾ ਮਹਿੰਗਾ ਗੀਜ਼ਰ ਚੁੱਕ ਕੇ ਫਰਾਰ ਹੋ ਗਏ। ਦੁਕਾਨਦਾਰ ਨੇ ਦੱਸਿਆ ਕਿ ਗੀਜ਼ਰ ਦੀ ਕੀਮਤ 7000 ਰੁਪਏ ਦੇ ਕਰੀਬ ਹੈ। ਜ਼ਿਕਰਯੋਗ ਹੈ ਕਿ ਹੁਸ਼ਿਆਰਪੁਰ ਸ਼ਹਿਰ 'ਚ ਲਗਾਤਾਰ ਚੋਰੀ ਦੀਆਂ ਘਟਨਾਵਾਂ ਤੋਂ ਇੰਜ ਜਾਪਦਾ ਹੈ ਕਿ ਇਹ ਸ਼ਹਿਰ ਚੋਰਾਂ ਦਾ ਹੁਣ ਮਨਪਸੰਦੀਦਾ ਸ਼ਹਿਰ ਬਣ ਕੇ ਰਹਿ ਗਿਆ ਹੈ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਭਾਈ ਸੁਨੀਲ ਕੁਮਾਰ ਹੈ ਜੀ।
ਕਿਹੜੀ ਜਗ੍ਹਾ ਸ਼ੋਪ ਹੈ ਤੁਹਾਡੀ?
ਆਪਣੀ ਸਰ ਪ੍ਰਭਾਤ ਚੌਂਕ ਪੈਂਦੀ ਹੈ ਜੀ, ਬੈਕ ਸਾਈਡ ਟੱਚਸਟੋਨ ਹੈ।
ਠੀਕ ਆ ਜੀ। ਤੇ ਭਾਜੀ, ਇੱਕ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਗਈ ਹੈ, CCTV ਵੀ ਦਿਖਾਈ ਜਾ ਰਹੀ ਹੈ, ਕੀ ਪੂਰਾ ਮੈਟਰ ਹੈ ਜੀ ਇਹ?
ਪੂਰਾ ਮਾਮਲਾ ਸਰ ਇਸ ਤਰ੍ਹਾਂ ਸੀਗਾ ਜੀ, ਆਪਾਂ ਪਰਸੋਂ ਦੀ ਗੱਲ ਹੈ, ਮੈਂ ਥੋੜ੍ਹਾ ਬਾਹਰ ਸੀ, ਆਊਟ ਆਫ ਸਟੇਸ਼ਨ, ਅਤੇ ਮੇਰੀ ਸ਼ੋਪ ਬੰਦ ਸੀਗੀ ਮੂਹਰੇ ਫਰੰਟ ਵਾਲੀ, ਬੈਕ ਸਾਈਡ ਵਾਲੀ ਮੇਰੀ ਸ਼ੋਪ ਓਪਨ ਸੀਗੀ ਅਤੇ ਉੱਥੇ ਸਾਡਾ ਸੈਂਟਰ ਵਾ, ਮੇਰੀ ਵਾਈਫ ਨੇ ਚਲਾਇਆ ਹੋਇਆ ਆ, ਅਤੇ ਉੱਥੋਂ ਸਾਡਾ ਨਾ ਸਮਾਨ ਪਿਆ ਹੋਇਆ ਸੀ ਬਾਹਰ ਕਾਊਂਟਰ ਦੇ ਉੱਤੇ। ਤਾਂ ਤਕਰੀਬਨ 4 ਕੁ ਵਜੇ ਆਪਾਂ ਸ਼ੋਪ ਓਪਨ ਕੀਤੀ ਆ ਅਤੇ 5 ਕੁ ਵਜੇ ਕੁਛ ਅਣਪਛਾਤੇ ਤਿੰਨ ਵਜੇ ਆਏ ਬੰਦੇ ਆਏ ਆ, Splendor motorcycle without number plate ਸੀਗੀ। ਤੋਂ ਪਹਿਲਾਂ ਦੋ ਤਿੰਨ ਵਾਰ ਰਾਊਂਡ ਕੀਤੇ ਉਹਨਾਂ ਨੇ, ਆਏ ਗਏ ਆ, ਲੋਕਾਂ ਨੇ ਇੱਥੇ ਕਵਰ ਵੀ ਕੀਤਾ, ਧਿਆਨ ਦੇਖਿਆ ਨਹੀਂ, ਪਰ ਇੰਨਾ ਨੋਟਿਸ ਨਹੀਂ ਆਇਆ। ਉਸ ਤੋਂ ਬਾਅਦ ਥੋੜ੍ਹੀ ਕੁ ਚਿਰ ਬਾਅਦ ਸਰ ਉਹ ਆਏ ਆ ਤਾਂ ਇੱਧਰ ਮੇਰੇ ਫਰੰਟ ਵਾਲੀ ਦੁਕਾਨ 'ਤੇ ਬਾਈਕ ਖੜ੍ਹਾ ਕਰਕੇ ਨਾ ਨਾਲ ਨਾਲ ਦੀ ਸ਼ਟਰ ਦੇ ਉੱਤੋਂ ਆ ਕੇ ਅਤੇ ਸ਼ਟਰ ਗੀਜ਼ਰ ਉਠਾ ਕੇ ਲੈ ਕੇ ਚਲੇ ਗਏ।
ਠੀਕ ਹੈ। ਕਿਹੜੀ ਕੰਪਨੀ ਦਾ ਗੀਜ਼ਰ ਸੀਗਾ ਜੀ?
ਖੇਤਾਨ ਕੰਪਨੀ ਦਾ ਸੀਗਾ ਜੀ।
ਕਿੰਨੇ ਲੀਟਰ ਦਾ?
15 ਲੀਟਰ ਦਾ ਸੀਗਾ ਜੀ।
ਕਿੰਨੇ ਕੁ ਦੀ ਅਪਰੋਕਸੀਮੇਟਲੀ ਕੋਸਟ?
ਅਪਰੋਕਸੀਮੇਟਲੀ ਸਰ ਕਹਿ ਸਕਦੇ 6500 7000 ਦੀ ਆ ਜੀ।
ਠੀਕ ਹੈ ਜੀ। ਕੰਪਲੇਂਟ ਕਰ ਦਿੱਤੀ ਹੈ ਜੀ?
ਹਾਂਜੀ ਸਰ, ਕੰਪਲੇਂਟ ਕਰ ਦਿੱਤੀ ਹੋਈ ਹੈ ਜੀ।
ਕਿਹੜੇ ਪੁਲਿਸ ਸਟੇਸ਼ਨ?
ਇਹ ਮਾਡਲ ਟਾਊਨ ਜੀ।
ਕੀ ਕਹਿ ਰਹੇ ਹੁਣ ਉਹ?
ਉਹ ਸਰ ਰਾਤੀ ਕੰਪਲੇਂਟ ਕੀਤੀ ਸੀਗੀ, ਉਹ ਕਹਿ ਰਹੇ ਕਿ ਸਵੇਰੇ 9:30 ਵਜੇ ਆ ਜਾਓ ਅਤੇ ਆਪਾਂ ਟਰੇਸ ਕਰਦੇ ਹਾਂ।
ਠੀਕ ਹੈ ਜੀ। CCTV ਵੀ ਆਈ ਆ?
CCTV sir ਸਾਡੀ ਸਾਰੇ ਕੋਲ ਸਾਰੀਆਂ ਹੈਗੀਆਂ, ਅਸੀਂ ਉਹਨਾਂ ਨੂੰ ਦੇ ਦਿੱਤੀਆਂ ਹੋਈਆਂ।
ਕਿੰਨੇ ਵਿਅਕਤੀ ਨਜ਼ਰ ਆ ਰਹੇ CCTV 'ਚ?
ਇਹ ਤਿੰਨ ਬੰਦੇ ਆ ਰਹੇ ਸੀ ਸਰ ਉਹਦੇ ਵਿੱਚ ਜੀ।
ਕਿਹੜਾ ਮੋਟਰਸਾਈਕਲ ਹੈ?
ਸਪਲੈਂਡਰ ਮੋਟਰਸਾਈਕਲ ਹੈ ਜੀ।
ਨੰਬਰ ਹੈ ਕਿ without number?
Without number plate ਸੀਗਾ ਸਰ, ਲੋਕੀ ਦੱਸ ਰਹੇ ਜਿੱਦਾਂ ਆਲੇ ਦੁਆਲੇ ਵਾਲੇ, ਵਿਦਆਊਟ ਨੰਬਰ ਪਲੇਟ ਸੀਗਾ ਜੀ।
ਠੀਕ ਹੈ। ਤੇ ਮੁੰਡੇ ਸਰਦਾਰ ਸੀ ਕਿ ਮੋਨੇ?
ਨਹੀਂ ਸਰ, ਮੋਨੇ ਸੀਗੇ ਜੀ ਦੋ।
ਕੀ ਲੱਗਦਾ ਹੈ ਕਿ ਇਹ ਪੰਜਾਬੀ ਲੱਗ ਰਹੇ ਸੀ ਕਿ ਕੋਈ ਬਿਹਾਰੀ ਟਾਈਪ ਜਾਂ?
ਨਹੀਂ, ਤਕਰੀਬਨ ਪੰਜਾਬੀ ਲੱਗ ਰਹੇ ਆ। ਫਰੰਟ ਵਾਲੇ ਨੇ ਤਾਂ ਬਿਲਕੁਲ ਮੂੰਹ ਓਪਨ ਆ ਰਿਹਾ, ਦੋ ਜਾਣਿਆਂ ਦੇ ਬੈਕ ਤੇ ਜਿਹੜੇ ਉਹਨਾਂ ਨੇ ਮੂੰਹ ਕਵਰ ਕੀਤੇ ਹੋਏ ਆ।
ਠੀਕ ਹੈ ਜੀ, ਕੀ ਮੰਗ ਕਰਦੇ ਹੋ ਪੁਲਿਸ ਤੋਂ?
ਮੰਗ ਸਰ ਅਸੀਂ ਇਹੀ ਗੱਲ ਕਰ ਰਹੇ ਹਾਂ, ਦਿਨ ਪਰ ਦਿਨ ਬਹੁਤ ਜ਼ਿਆਦਾ ਚੋਰੀਆਂ ਹੋ ਰਹੀਆਂ, ਵੀ ਇਹ ਬਹੁਤ ਜ਼ਿਆਦਾ ਹੋ ਚੁੱਕਾ ਹੈ ਹੱਦ ਨਾ, ਤੇ ਅਸੀਂ ਚਾਹੁੰਦੇ ਕਿ ਜੋ ਵੀ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ, ਇਹਨਾਂ ਨੂੰ ਫੜਿਆ ਜਾਵੇ। ਬਿਲਕੁਲ CCTV footage ਸਾਡੇ ਕੋਲ ਵਾ, ਉਹਦੇ ਵਿੱਚ ਸਾਫ਼ ਚਿਹਰੇ ਆ ਰਹੇ ਆ, ਕੋਈ ਲੱਭਣ ਵਾਲੀ ਤਾਂ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ, ਈਜ਼ੀਲੀ ਆਪਾਂ ਫੜ ਸਕਦੇ ਜਿਹਨਾਂ ਨੂੰ ਚਾਹੀਏ ਤਾਂ।